ਆਮ ਆਦਮੀ ਪਾਰਟੀ ਪੰਜਾਬ ਵਿੱਚ ਹੋਈ ਵੱਡੀ ਬਗਾਵਤ, 11 ਵਿਧਾਇਕ ਹੋਏ ਪਾਰਟੀ ਨਾਲੋਂ ਅਲੱਗ। ਹਾਈ ਕਮਾਂਡ ਦੇ ਵੱਲੋਂ ਪਾਰਟੀ ਅੰਦਰ ਆਪਸੀ ਜੋ ਬਾਗੀ ਸੁਰਾਂ ਸੀ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਪਿਛਲੇ 2 ਸਾਲਾਂ ਤੋਂ ਉਹ ਬਾਗੀ ਸੁਰਾਂ ਜੋ ਸੁਰਖ ਰਹੀਆਂ ਸੀ, ਉਹ ਅੱਜ ਖੁੱਲ੍ਹ ਕੇ ਸਾਹਮਣੇ ਆ ਗਈਆਂ ਨੇ। ਉਹ ਕਿਹੜੇ-ਕਿਹੜੇ 11 ਵਿਧਾਇਕ ਨੇ ਜਿਨ੍ਹਾਂ ਨੇ ਪਾਰਟੀ ਤੋਂ ਅਲੱਗ ਹੋ ਕੇ ਆਪਣੇ ਐਫੀਡੇਵਿਟ ਦੇ ਦਿੱਤੇ ਨੇ, ਆਪਣੇ ਸਾਈਨ ਕਰਕੇ ਉਹਨਾਂ ਨੇ ਬਗਾਵਤ ਕਰ ਦਿੱਤੀ ਹੈ? ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਪਿਛਲੇ 2 ਸਾਲਾਂ ਤੋਂ ਲਗਾਤਾਰ ਪਾਰਟੀ ਦੇ ਵਿੱਚ ਆਪਸੀ ਜੋ ਖਿੱਚੋਤਾਣ ਚੱਲ ਰਹੀ ਸੀ, ਉਹਨਾਂ ਵਿਧਾਇਕਾਂ ਦੇ ਵੱਲੋਂ ਜੋ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਸੀ, ਉਹਨਾਂ ਦੇ ਹਲਕਿਆਂ ਦੇ ਵਿੱਚ ਨਾ ਤਾਂ SHO ਸੁਣਦਾ ਸੀ, ਨਾ DSP ਉਹਨਾਂ ਦੀ ਸੁਣਦਾ ਸੀ ਤੇ SSP ਨੇ ਤਾਂ ਫਿਰ ਸੁਣਨੀ ਹੀ ਕੀ ਏ। ਉਹਨਾਂ ਵਿਧਾਇਕਾਂ ਦੇ ਵੱਲੋਂ ਅੱਜ ਜਿਹੜਾ ਕਿ ਬਗਾਵਤ ਸ਼ੁਰੂ ਕਰ ਦਿੱਤੀ ਗਈ ਏ ਆਪਣੀ ਪਾਰਟੀ ਦੇ ਖਿਲਾਫ, ਆਪਣੀ ਪਾਰਟੀ ਦੀ ਲੀਡਰਸ਼ਿਪ ਦੇ ਖਿਲਾਫ, ਜਿਨ੍ਹਾਂ ਨੇ ਆਪਣੇ ਐਫੀਡੇਵਿਟ ਦਿੱਤੇ ਨੇ, ਸਾਈਨ ਕੀਤੇ ਨੇ। ਸੋ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਵੱਡਾ ਭੂਚਾਲ ਆ ਗਿਆ, ਜੋ 24 ਅਕਤੂਬਰ ਤੋਂ ਬਾਅਦ ਇਹ ਪੰਜਾਬ ਦੇ ਵਿੱਚ ਬਹੁਤ ਵੱਡਾ ਫੇਰ ਬਦਲ ਹੋਵੇਗਾ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਡਿੱਗ ਸਕਦੀ ਏ। ਆਮ ਆਦਮੀ ਪਾਰਟੀ ਦੀ ਸਰਕਾਰ ਜੋ ਮੁੱਖ ਮੰਤਰੀ ਭਗਵੰਤ ਮਾਨ ਦੀ ਕੁਰਸੀ ਨੂੰ ਖਤਰਾ ਹੈ, ਜਿਸ ਨੂੰ ਲੈ ਕੇ ਇਹਨਾਂ ਵਿਧਾਇਕਾਂ ਨੇ ਜੋ ਬਗਾਵਤ ਕੀਤੀ ਏ। ਸੋ ਪੰਜਾਬ ਦੇ ਵਿੱਚੋਂ ਜੋ ਰਾਜ ਸਭਾ ਸੀਟ ਖਾਲੀ ਹੋਈ ਏ ਸੰਜੀਵ ਅਰੋੜਾ ਦੇ ਅਸਤੀਫਾ ਦੇਣ ਤੋਂ ਬਾਅਦ, ਉੱਥੇ ਜੋ ਚੋਣ ਹੋਣੀ ਹੈ 24 ਅਕਤੂਬਰ ਨੂੰ, ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਬਣਾਇਆ ਰਜਿੰਦਰ ਗੁਪਤਾ, ਜੋ ਕਿ ਇੱਕ ਬਹੁਤ ਹੀ ਵੱਡਾ ਉਦਯੋਗਪਤੀ ਤੇ ਅਮੀਰ ਆਦਮੀ ਹੈ, ਜਿਸ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਹੀ ਵਿਧਾਇਕਾਂ ਨੇ ਇੱਕ ਆਜ਼ਾਦ ਉਮੀਦਵਾਰ ਨੂੰ ਸਮਰਥਨ ਦੇ ਦਿੱਤਾ ਹੈ, ਜੋ ਨਵੀਨ ਚਤੁਰਵੇਦੀ ਰਾਜਸਥਾਨ ਤੋਂ ਬਿਲੋਂਗ ਕਰਦੇ ਨੇ। ਉਹਨਾਂ ਨੂੰ ਸਮਰਥਨ ਦੇ ਕੇ ਉਹਨਾਂ ਦਾ ਜਿਹੜਾ ਨੋਮੀਨੇਸ਼ਨ ਫਾਈਲ ਭਰਵਾ ਦਿੱਤੀ ਹੈ, ਜਿਸ ਨੂੰ ਲੈ ਕੇ ਨਵੀਨ ਚਤੁਰਵੇਦੀ ਨੇ ਵੱਡਾ ਦਾਅਵਾ ਕਰ ਦਿੱਤਾ ਕਿ ਉਸ ਦੇ ਨਾਲ ਲਗਭਗ 68 MLA ਦਾ ਸਮਰਥਨ ਹੈ ਉਸ ਨੂੰ। ਟੋਟਲ ਜਿਹੜੇ ਆਮ ਆਦਮੀ ਪਾਰਟੀ ਦੇ 94 MLA ਨੇ, ਜੇ 68 MLA ਦਾ ਸਮਰਥਨ ਨਵੀਨ ਚਤੁਰਵੇਦੀ ਨੂੰ ਪ੍ਰਾਪਤ ਹੈ, ਤਾਂ ਫਿਰ ਰਾਜ ਸਭਾ ਮੈਂਬਰ ਨਵੀਨ ਚਤੁਰਵੇਦੀ ਬਣਨਗੇ, ਨਾ ਕਿ ਆਮ ਆਦਮੀ ਪਾਰਟੀ ਵੱਲੋਂ ਖੜ੍ਹਾ ਕੀਤਾ ਉਮੀਦਵਾਰ ਰਜਿੰਦਰ ਗੁਪਤਾ। ਰਜਿੰਦਰ ਗੁਪਤਾ ਜਿਹੜਾ ਕਿ ਇੱਕ ਬਹੁਤ ਧਨਾਢ ਤੇ ਅਮੀਰ ਹੈ, ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਤਾਂ ਕੀ, ਆਮ ਲੋਕ ਤਾਂ ਕੀ, ਉਸ ਨੂੰ ਤਾਂ ਬਹੁਤ ਵੱਡੇ ਲੋਕ ਵੀ ਨਹੀਂ ਮਿਲ ਸਕਦੇ। ਉਸਦੇ ਬਹੁਤ ਵੱਡੇ ਵੱਡੇ ਬੰਗਲੇ ਨੇ, ਬਹੁਤ ਵੱਡੀਆਂ ਵੱਡੀਆਂ ਗੱਡੀਆਂ ਨੇ ਔਰ ਉਹ ਆਮ ਲੋਕਾਂ ਨੂੰ ਬਹੁਤ ਘੱਟ ਮਿਲਦੇ ਨੇ ਤੇ ਜੋ MLA ਨੇ, ਜੋ ਆਮ ਆਦਮੀ ਪਾਰਟੀ ਦੇ ਆਮ ਘਰਾਂ ਦੇ ਜਿਹੜੇ ਇਹ MLA ਬਣੇ ਨੇ, ਉਹਨਾਂ ਨੂੰ ਤਾਂ ਉਹ ਮਿਲ ਵੀ ਨਹੀਂ ਸਕਦੇ। ਸੋ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਬਗਾਵਤ ਕੀਤੀ ਹੈ ਕਿ ਉਹਨਾਂ ਦਾ ਰਾਈਟ ਹੈ ਆਪਣਾ ਵੋਟ ਦਾ ਇਸਤੇਮਾਲ ਕਰਨਾ ਔਰ ਪਹਿਲੀ ਵਾਰ ਪੰਜਾਬ ਦੇ ਵਿੱਚ ਜੋ ਇਹ ਰਾਜ ਸਭਾ ਦੀ ਸੀਟ ਦੇ ਉੱਪਰ VOTING ਹੋਵੇਗੀ, 24 ਅਕਤੂਬਰ ਨੂੰ VOTING ਹੋਣੀ ਹੈ, ਉਸ ਵਿੱਚ ਆਮ ਆਦਮੀ ਪਾਰਟੀ ਦਾ ਉਮੀਦਵਾਰ ਨੂੰ ਜੋ ਬਹੁਤ ਵੱਡਾ ਝਟਕਾ ਮਿਲੇਗਾ ਇਹਨਾਂ ਆਪ ਦੇ ਵਿਧਾਇਕਾਂ ਦੇ ਵੱਲੋਂ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਨ੍ਹਾਂ ਨੇ 10 ਆਪਣੇ ਐਫੀਡੇਵਿਟ ਦਿੱਤੇ ਨੇ ਉਸ ਉਮੀਦਵਾਰ ਨੂੰ ਖੜ੍ਹਾ ਕਰਨ ਵਾਸਤੇ, ਤੇ ਉਸ ਦੇ ਨਾਲ ਹੀ ਜਿਹੜੇ 68 ਵਿਧਾਇਕ ਨੇ ਜਿਹੜੇ ਉਹਨਾਂ ਦੇ ਸੰਪਰਕ ਵਿੱਚ ਨੇ, ਜਿਨ੍ਹਾਂ ਨੇ ਉਹਨਾਂ ਨੂੰ ਸਮਰਥਨ ਦਿੱਤਾ ਹੈ 24 ਅਕਤੂਬਰ ਨੂੰ ਉਹਨਾਂ ਦੇ ਹੱਕ ਵਿੱਚ ਵੋਟ ਕਰਨ ਦਾ, ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਡਿੱਗ ਸਕਦੀ ਹੈ, ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਵੱਡਾ ਜਿਹੜਾ ਇਹ ਖਿਲਾਰਾ ਪੈ ਗਿਆ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਜੋ ਦਿੱਲੀ ਦੀ ਹਾਈ ਕਮਾਨ ਹੈ, ਉਹਨਾਂ ਤੋਂ ਉਹ ਵਿਧਾਇਕ ਨਾਰਾਜ਼ ਨੇ। ਉਹ ਜਿਹੜੇ ਵਿਧਾਇਕ ਨੇ ਉਹਨਾਂ ਦੇ ਵੱਲੋਂ ਇਹੀ ਜੋ ਨਵੀਨ ਚਤੁਰਵੇਦੀ ਨੇ, ਜਿਹੜਾ ਕਿ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਨਾਲ ਸੰਪਰਕ ਸਾਧਿਆ ਹੋਇਆ ਸੀ, ਉਹਨਾਂ ਨੂੰ ਜਿਹੜਾ ਕਿ ਉਹ ਲੈ ਕੇ ਆਏ ਨੇ ਰਾਜ ਸਭਾ ਦੇ ਵਿੱਚ, ਉਹਨਾਂ ਨੂੰ ਉਮੀਦਵਾਰ ਖੜ੍ਹਾ ਕੀਤਾ, ਜੋ ਉਹਨਾਂ ਦੇ ਨੋਮੀਨੇਸ਼ਨ ਫਾਈਲ ਭਰਾਈ ਹੈ ਔਰ ਇਹੀ ਦੱਸ ਰਹੇ ਨੇ ਕਿ ਉਹਨਾਂ ਦੀਆਂ ਜਿਹੜੇ ਟਿਕਟਾਂ ਵੀ ਕੱਟੀਆਂ ਜਾ ਰਹੀਆਂ ਨੇ ਜਿਹੜੀਆਂ 2027 ਦੇ ਵਿੱਚ, ਜਿਸ ਨੂੰ ਲੈ ਕੇ ਉਹ ਵਿਧਾਇਕ ਆਪਣੀ ਪਾਰਟੀ ਤੋਂ ਵੱਖ ਹੋ ਸਕਦੇ ਨੇ ਔਰ ਆਉਣ ਵਾਲੇ 24 ਅਕਤੂਬਰ ਤੋਂ ਬਾਅਦ ਪੰਜਾਬ ਦੇ ਵਿੱਚ ਜੋ 15 ਮਹੀਨਿਆਂ ਬਾਅਦ ਇਲੈਕਸ਼ਨ ਹੋਣਾ ਹੈ, ਉਹਨਾਂ ਤੋਂ ਪਹਿਲਾਂ ਹੀ ਉਹ ਵਿਧਾਇਕ ਜਿਹੜੇ ਨੇ ਆਪਣੀ ਪਾਰਟੀ ਨੂੰ ਅਲਵਿਦਾ ਕਹਿ ਦੇਣਗੇ। ਤੇ ਨਵੀਨ ਚਤੁਰਵੇਦੀ ਜੇ ਰਾਜ ਸਭਾ ਮੈਂਬਰ ਚੁਣੇ ਜਾਂਦੇ ਨੇ ਤਾਂ ਫਿਰ ਉਹਨਾਂ ਦਾ ਸੰਪਰਕ BJP ਨਾਲ ਔਰ BJP ਦੇ ਵਿੱਚ ਉਹਨਾਂ ਦੀ ਜਿਹੜੀ ਇਹ ਸ਼ਮੂਲੀਅਤ ਕਰਵਾ ਸਕਦੇ ਨੇ, ਜੋ ਕਿ ਨਵੀਨ ਚਤੁਰਵੇਦੀ ਪੰਜਾਬ ਦੇ ਵਿੱਚੋਂ ਆਜ਼ਾਦ ਉਮੀਦਵਾਰ ਖੜ੍ਹੇ ਨੇ। ਸੋ ਉਹਨਾਂ ਨੇ ਇੱਕ ਨਿੱਜੀ ਚੈਨਲ ਦੇ ਉੱਪਰ ਇੰਟਰਵਿਊ ਦਿੰਦਿਆਂ ਹੋਇਆਂ ਇਹ ਵੱਡੇ ਖੁਲਾਸੇ ਕੀਤੇ ਨੇ ਕਿ ਲਗਭਗ 68 ਵਿਧਾਇਕ ਜਿਹੜੇ ਨੇ ਆਮ ਆਦਮੀ ਪਾਰਟੀ ਪੰਜਾਬ ਦੇ, ਉਹਨਾਂ ਨਾਲ ਅਕਸਰ ਮਿਲਦੇ ਜੁਲਦੇ ਰਹੇ ਨੇ। ਚੰਡੀਗੜ੍ਹ ਦੇ ਵਿੱਚ, ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ ਉਹ ਆਉਂਦੇ ਸੀ, ਉਹਨਾਂ ਦੇ ਨਾਲ ਉਹਨਾਂ ਦੀ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਕਿ ਉਹ ਉਹਨਾਂ ਨੂੰ ਟਿਕਟਾਂ ਦਵਾ ਸਕਣਗੇ, BJP ਵਿੱਚ ਉਹਨਾਂ ਨੂੰ ਸ਼ਾਮਲ ਕਰਵਾ ਸਕਦੇ ਨੇ, ਜੋ ਉਹਨਾਂ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡੀ ਰਣਨੀਤੀ ਅਪਣਾਈ ਜਾ ਰਹੀ ਹੈ, ਜੋ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਵੀ ਥਾਪੜਾ ਹੈ ਉਸ ਨਵੀਨ ਚਤੁਰਵੇਦੀ ਨੂੰ। ਔਰ ਨਵੀਨ ਚਤੁਰਵੇਦੀ ਨੂੰ BJP ਨੇ ਹੀ ਜਿਹੜਾ ਭੇਜਿਆ ਹੈ, ਜੋ ਰਾਜਸਥਾਨ ਤੋਂ ਆ ਕੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਇਹ ਚੋਣ ਲੜਨੀ ਹੈ। ਦੂਸਰੇ ਪਾਸੇ ਜੋ ਸਰਕਾਰ ਦਾ ਦਬਾਅ ਉਹਨਾਂ ਵਿਧਾਇਕਾਂ 'ਤੇ ਹੋ ਸਕਦਾ ਹੈ, ਉਹਨਾਂ ਵਿਧਾਇਕਾਂ ਦੇ ਉੱਪਰ ਸਰਕਾਰ ਜਿਹੜੇ ਕਿ ਉਹਨਾਂ ਨੂੰ ਲਾਲਚ ਦੇ ਸਕਦੀ ਹੈ। ਨਵੀਨ ਚਤੁਰਵੇਦੀ ਦੱਸ ਰਹੇ ਨੇ ਕਿ ਅੱਜ ਤੱਕ ਤਾਂ ਉਹਨਾਂ ਦੇ ਨਾਲ ਖੜ੍ਹੇ ਨੇ, ਉਹਨਾਂ ਨੂੰ ਐਫੀਡੇਵਿਟ ਦਿੱਤੇ ਨੇ, ਜਿਸ ਕਾਰਨ 10 ਵਿਧਾਇਕਾਂ ਦੇ ਜਿਹੜੇ ਨੋਮੀਨੇਸ਼ਨ ਫਾਈਲ ਦੇ ਉੱਪਰ ਸਾਈਨ ਹੋਣੇ ਹੁੰਦੇ ਨੇ, ਉਹ ਸਾਈਨ ਕਰਕੇ ਉਹਨਾਂ ਨੇ ਦਿੱਤੇ ਨੇ, ਉਹਨਾਂ ਨੂੰ ਚੋਣ ਲੜਨ ਵਾਸਤੇ ਮੈਦਾਨ ਦੇ ਵਿੱਚ ਲੈ ਕੇ ਆਏ ਨੇ। ਜੇ ਹੁਣ 14 ਤਰੀਕ ਤੱਕ, ਜੋ 14 ਅਕਤੂਬਰ ਨੂੰ ਉਹਨਾਂ ਦੇ ਨੋਮੀਨੇਸ਼ਨ ਪਾਸ ਹੋ ਜਾਂਦੇ ਨੇ, ਤਾਂ ਫਿਰ 24 ਅਕਤੂਬਰ ਨੂੰ VOTING ਹੋਣੀ ਹੈ। ਨਵੀਨ ਚਤੁਰਵੇਦੀ ਜਿਹੜੇ ਕਿ ਆਜ਼ਾਦ ਤੌਰ ਤੇ ਪੰਜਾਬ ਦੇ ਵਿੱਚ ਉਹਨਾਂ ਨੇ ਆਪਣੀ ਨੋਮੀਨੇਸ਼ਨ ਭਰੀ ਹੈ, ਜੇ ਉਹ ਜਿੱਤ ਜਾਂਦੇ ਨੇ ਤਾਂ ਫਿਰ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਵੱਡਾ ਖਿਲਾਰਾ ਹੋਵੇਗਾ। ਉਹਨਾਂ ਵਿਧਾਇਕਾਂ ਦੀ ਪਛਾਣ ਕੀਤੀ ਜਾਵੇਗੀ, ਉਹਨਾਂ ਵਿਧਾਇਕਾਂ ਦੀ ਪੁੱਛ ਪੜਤਾਲ ਹੋਵੇਗੀ ਜਿਨ੍ਹਾਂ ਨੇ ਨਵੀਨ ਚਤੁਰਵੇਦੀ ਨੂੰ VOTING ਕੀਤੀ ਹੋਵੇਗੀ। ਫਿਰ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਉਹ ਵਿਧਾਇਕ ਨੇ, ਉਹਨਾਂ ਦੀ ਜਿਹੜੀ ਖਿੱਚੋਤਾਣ ਹੋਵੇਗੀ, ਉਹਨਾਂ ਦੀ ਖਿਚਾਈ ਹੋਵੇਗੀ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਣ ਦੀਆਂ ਜਿਹੜੀਆਂ ਯੋਜਨਾਵਾਂ ਹੋਣਗੀਆਂ, ਉਹ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ 24 ਅਕਤੂਬਰ ਤੋਂ ਬਾਅਦ ਬਹੁਤ ਵੱਡਾ ਭੂਚਾਲ ਆਵੇਗਾ। ਸੋ ਨਵੀਨ ਚਤੁਰਵੇਦੀ ਦੇ ਵੱਲੋਂ ਜੋ ਇਹ ਦਾਅਵਾ ਕੀਤਾ ਗਿਆ ਕਿ 68 ਵਿਧਾਇਕ ਉਹਨਾਂ ਦੇ ਨਾਲ ਨੇ ਜਿਨ੍ਹਾਂ ਨੇ ਸਮਰਥਨ ਦਿੱਤਾ, 24 ਅਕਤੂਬਰ ਨੂੰ ਉਹਨਾਂ ਨੂੰ VOTING ਕਰਕੇ ਉਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜਣਗੇ।